ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਦੋਸਤੋ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਸ਼੍ਰੀ ਅਚਲ ਸਾਹਿਬ ਤੇ ਇੱਥੇ ਅੱਜ ਮਹੱਲਾ ਨਿਕਲਣਾ ਤੇ ਤੁਹਾਨੂੰ ਜਾ ਕੇ ਉੱਥੇ ਦਰਸ਼ਨ ਕਰਾਉਣੇ ਆ। ਤੇ ਵੱਧ ਤੋਂ ਵੱਧ ਵਲੋਗ ਨੂੰ ਤੁਸੀਂ ਕਮੈਂਟ, ਸ਼ੇਅਰ, ਲਾਈਕ ਕਰਨਾ। ਸਭ ਤੋਂ ਵੱਧ ਤੁਸੀਂ ਆਹ ਬੰਦੇ ਨੂੰ ਸਪੋਰਟ ਕਰਨੀ ਆ, ਆਹ ਬੰਦੇ ਨੂੰ ਸਪੋਰਟ ਕਰਨੀ ਆ ਤੁਸੀਂ, ਠੀਕ ਆ। ਵਾਹਿਗੁਰੂ ਜੀ। ਹੁਣ ਆਪਾਂ ਚੱਲੇ ਆ, ਹੁਣ ਆਪਾਂ ਚੱਲੇ ਆ ਛਾਉਣੀ ਤੇ। ਹੈਂ, ਛਾਉਣੀ ਤੇ ਚੱਲੇ ਆ। ਆਡਾ ਨਿੱਕਾ ਭੁਜੰਗ ਸਿੰਘ ਆ, ਆਡੇ ਕੋਸਾ ਕੋਸਾ ਵਾ ਹੋਏ ਨੇ ਬੁਰੇ ਓਏ, ਕੋਸਾ ਵਾ ਹੋਏ ਨੇ ਬੁਰੇ ਆ ਤੂੰ ਕੋਸਾ। ਆ ਵੇਖੋ। ਹਾਂ, ਲਓ ਮਿੱਤਰੋ, ਤੁਸੀਂ ਵਲੋਗ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ ਤੁਸੀਂ ਵੱਧ ਤੋਂ ਵੱਧ। ਆਹ ਬੰਦਾ ਹੈਗਾ ਸਾਡਾ। ਓਹੋ, ਲੈ ਵੀ ਅੱਜ ਪਨੀਰ, ਪਨੀਰ ਕੇ ਆਲੂ, ਆਲੂ ਵਾਲੇ ਪਕੌੜੇ ਨਿਕਲੇ ਅੱਜ। ਹੈਂ, ਖਾਣੇ ਆ? ਖਾਣੇ ਖਾਣੇ ਆ। ਅੱਜ ਲੰਗਰ ਅਟੁੱਟ ਵਰਤਨ ਦਿਆ, ਅਟੁੱਟ ਆ ਭਟੂਰੇ ਅੱਜ ਵੇਖੋ ਲੰਗਰਾ। ਹੈਂ, ਹਾਂ, ਨੂਡਲ ਟਿੱਕੀਆਂ ਸਾਰੇ ਖਾਣ ਦੇ ਆਪਾਂ। ਲੋ ਮਿੱਤਰੋ, ਇਹ ਹੈਗਾ ਜੀ ਦੀ ਫਤਿਹ। ਲਓ ਵੀ ਆਪਾਂ ਪਹੁੰਚ ਚੁੱਕੇ ਆ। ਹਾਂ, ਦਲ ਪੰਥ ਇਹ। ਜਥੇਦਾਰ ਬਾਬਾ ਜੋਗਾ ਸਿੰਘ ਜੀ। ਆਹ ਘੋੜਾ ਮਛਰਿਆ ਹੈ, ਪੂਰਾ ਮਛਰਿਆ। ਹਾਂ, ਚਲੋ ਤੁਹਾਨੂੰ ਦਰਸ਼ਨ ਕਰਾਉਂਦੇ ਪਹਿਲਾਂ ਡਲੇ ਡੁਲੇ ਛਕ ਕੇ ਆਪਾਂ। ਲੋ ਵੀ
ਲੋ ਜੀ,
ਹੁਣ ਚੱਲੇ ਅਸੀਂ ਇੱਧਰ। ਗੋਲ ਗੱਪਿਆਂ ਦਾ ਲੰਗਰ ਲੱਗਾ ਲੱਗਾ ਆ ਇਹ।
ਚਟਪਟੇ
ਵਾਹ
ਬਾਬਾ ਕਾ ਚਟਪਟੇ ਮਸਾਲੇਦਾਰ।
ਕਈ ਇੱਕ ਕਰੀ ਫਿਰ ਠਾਟਸ ਬਾਟਸ ਓਏ, ਠਾਟਸ ਬਾਟਸ ਟਾਟਸ।
ਚਟਪਟੇ
ਹੁਣ
ਆਸਲ ਦਾ ਹੀ
ਇੱਧਰ ਦੇਗ ਪਾਣੀ ਖੁੱਲਾ ਹੈਂ। ਕੀ ਭਲਾ ਰਗੜੇ ਲਾ ਕੇ ਫਿਰ ਤੁਹਾਨੂੰ ਉੱਥੇ ਵੀਡੀਓ ਪਾਉਂਦੇ ਆ। ਹੁਣ ਆਪਾਂ ਚੱਲੇ ਆ ਬਾਬਾ ਹਰੀ ਸਿੰਘ ਦੀ ਪੜਾਅ ਤੇ ਤਰਨਾ ਦਲ।
ਸਾਡੇ ਹੈਗੇ ਆ ਮਨਧੀਰ ਸਾਹਿਬ ਜੀ, ਹੈਂ, ਪੂਰੀ ਲਹਿਰਾਂ ਵਹਿਰਾਂ ਚ ਤੁਰਨ ਦੇ ਆ, ਹੈਂ। ਆਹਾ।
ਬਾਜ ਮੰਮੀ ਪੂਰਾ।
ਮੰਮਾ ਉਧਰ ਨੀ ਜਿੱਦਣ ਘੋੜਾ ਕੱਢਿਆ ਬਾਬੇ ਵਾਲਾ, ਉਧਰ ਕੀ ਬਣਿਆ ਦੇਖਦਾ।
ਤਾਂ ਹੁਣ ਜਿਹੜੀ ਉਹ ਨਹੀਂ ਹੁਣ ਛੱਕ ਕੇ।
ਲਓ ਵੀ ਬੱਕਰਿਆਂ ਵਾਸਤੇ ਆਪਾਂ ਲੈ ਚੱਲੇ ਆ। ਚੱਲ ਚੱਲ ਆ ਤੇ ਆਓ ਤੇਰੇ ਰੱਖੇ ਆਣ। ਚੱਲ ਮਨਧੀਰ ਸਿਆਂ, ਮਨਧੀਰ ਸਿਆਂ, ਉਹ ਭਰਾ ਨੂੰ ਤੇ ਚੁੱਕ ਲਾ, ਉਹਨੂੰ ਛੱਡ ਗਿਆ ਈ ਯਾਰ। ਬੜੇ ਆ ਇੰਨੇ ਕੁ। ਆਇਆ ਆਇਆ ਯਾਰ, ਰਹਿਣ ਦੇ ਬੜੇ। ਉਹ ਇੱਕ ਤੇ ਮਾਨ ਨਹੀਂ ਗਿਆ ਉਹ ਵਾਲਾ। ਹੈਂ।
ਘੋੜੀ ਤੋਂ ਲੱਗ ਨਹੀਂ ਹੋਣ ਡਿਆ ਆਪਣੀ। ਆਂਦਾ ਤੇ ਲੱਗ ਗਿਆ ਰਹਿ ਕੇ ਗੱਲ ਕਰ।
ਹਾਂ, ਇਹ ਆ ਜਥੇਦਾਰ ਬਾਬਾ ਹਰੀ ਸਿੰਘ ਜੀ।
ਆਪਣਾ ਮਰੀ ਮਾਰ ਦੇ ਕੇ ਤੇਰੀ ਗੰਢ ਜੀ ਕਿੱਥੇ ਮਾਰੀ ਆ? ਕਿਹੜੀ ਕਿਹੜੀ ਗੰਢ? ਆਹ ਵਾਲੀ ਭਰਾ ਗਾਤਰਾ ਮੇਰਾ ਉਹ ਵਾ, ਇਹ ਤਾਂ ਕੈਦੀ ਆ ਮੇਰੀ ਥੋੜੀ ਆ। ਘਰ ਦੀ ਆ।
ਲਓ ਵੀ ਹੁਣ ਮਹੱਲਾ ਨਿਕਲਣਾ ਦੋ ਵਜੇ ਤੇ ਤੁਹਾਨੂੰ ਮਿਲਦੇ ਆ ਹੁਣ ਦੋ ਵਜੇ, ਠੀਕ ਹੈ ਨਾ? ਹਨਾ ਦੋ ਵਜੇ ਮਿਲਣਾ ਨਾ ਆਪਾਂ? ਆਪਾਂ ਹੁਣ ਤੁਹਾਨੂੰ ਮਿਲਦੇ ਦੋ ਵਜੇ ਤੇ ਆਨੰਦ ਆਨੰਦ ਖਿੜੇ ਪਏ ਆ ਨਾ ਭਾਈ, ਪੂਰੇ ਪੂਰੇ ਖਿੜੇ ਪਏ ਆਨੰਦ।
ਪੂਰੇ ਪੂਰੇ ਕੱਲ ਦੇ ਖੜੇ ਪਏ ਉਹ ਡੋਨ ਬੈਠਾ।
ਆ ਗਏ ਆ ਘੋੜਾ ਚੈੱਕ ਕਰੋ ਤੁਸੀਂ। ਲੋ ਵੀ ਦੋਸਤੋ, ਮਜ਼ਾ ਆਨੰਦ ਆਨੰਦ ਪੂਰੇ ਹੁੰਦੇ ਆ। ਸਾਡੇ ਹੈਗੇ ਨੇ, ਕੀ ਨਾਮ ਆ? ਬਾਜ ਸਿੰਘ ਜੀ। ਇਹ ਆ ਬਾਜ ਕਰੇਗਾ ਰਾਜ। ਹਾਂਜੀ। ਚੱਪਲਾਂ ਲਾਓ, ਚੱਪਲਾਂ ਸਾਈਡ, ਚੱਪਲਾਂ ਲਾਓ।
ਲਓ ਵੀ ਦੋਸਤੋ, ਹੁਣ ਆਪਾਂ ਲੱਗੇ ਆ ਝੂਟਾ ਲੈਣ। ਹੈ ਝੂਟਾ ਲੈਣ ਲੱਗੇ ਆ। ਤੇ ਚੱਲ। ਲੋ ਵੀ ਮਿੱਤਰੋ, ਬਾਬਾ ਜੀ ਦੀ ਵਾਪਸੀ ਹੋ ਚੁੱਕੀ ਆਪਣੀ ਛਾਉਣੀ ਤੇ। ਆ ਸਾਡੇ ਆ ਗਏ ਨੇ ਨਿੰਬੂ ਭਾਜੀ। ਨਿੰਬੂ ਚੋਰ ਬਹਿ ਆ।
ਮੈਂ ਬੈਠੇ ਬੈਠੇ ਬਸ ਬੈਠੇ ਬਸ।
ਹੈਂ, ਬੈਠੇ ਬੈਠੇ ਆ। ਘੋੜਾ ਇੱਕ ਘੋੜਾ। ਬਾਬਾ ਜੀ ਦੀ ਵਾਪਸੀ ਹੋ ਗਈ ਹੈ ਆਪਣੇ ਛਾਉਣੀ ਤੇ। ਆ ਨਹੀਂ, ਆ ਨਹੀਂ ਟਲਦਾ ਵਾ।
ਬਿੱਟੂ ਯਾਰ ਸਿੱਧੀ ਬਣਾਉਣੀ ਸੀ ਵੀਡੀਓ।
ਲਓ ਜੀ ਭਾਈ, ਇੱਧਰ ਕਾਇਆ ਪੈ ਲਿਆ, ਪੈ ਗਿਆ। ਘੋੜਿਆਂ ਨੂੰ ਇਕੱਠੀ ਕਰਕੇ ਤੇ ਫਿਰ ਨਗਾਰੇ ਚੜ ਗਏ ਫਿਰ ਮਹੱਲਾ। ਹਾਂ, ਕੀ ਕਹਿਣਾ, ਕੀ ਕਹਿਣਾ ਚਾਹੋਗੇ ਸਾਡੇ ਵਲੋਗ 'ਚ? ਹੈਂ
ਕਹੇ ਕਿ ਲਾਈਕ ਕਮੈਂਟ ਸ਼ੇਅਰ ਕरें ਵਲੌਗ ਨੂੰ ਕਰ ਦੋ।
ਹੈਂ, ਕੀ ਹੈ?
ਮੈਂ ਕਿਹਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।
ਠੀਕ ਹੈ, ਠੀਕ ਹੈ।
ਹਾਂਜੀ।
ਸਾਨੂੰ ਫੁੱਲ ਬੜਾ ਫੁੱਲ ਆਨੰਦ ਦੇ ਪਏ। ਅਕਾਲ।
ਮੈਂ ਘਰੇ ਲੈ
ਅੱਜ ਲਓ ਵੀ ਮਿੱਤਰੋ, ਕੀ ਹੋਣ ਵਾਲਾ?
ਮਹੱਲੇ ਦੀ ਤਿਆਰੀ।
ਮਹੱਲੇ ਦੀ ਤਿਆਰੀ, ਪੂਰੀ ਤਿਆਰੀ ਜੋਰਾਂ ਸ਼ੋਰਾਂ ਨਾਲ ਚੱਲਣ ਦੀ ਆ। ਹੁਣ ਘੋੜੇ ਤਿਆਰ ਬਰ ਤਿਆਰ ਹੋ ਕੇ ਮਹੱਲੇ 'ਚ ਚੜਨਗੇ। ਆ ਇੱਧਰ ਆ ਘੋੜੇ ਤੇ ਕਾਠੀ ਕੱਸਤੀ ਆ। ਆ ਜਥੇਦਾਰ ਬਾਬਾ ਜੀ। ਹਾਂ ਟਿੱਡਿਆ, ਆ ਆ ਗਈ ਆ। ਆ ਕਿੱਦਾਂ ਕਰੀ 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 ਫਿਰ ਇੱਕ ਵਾਰੀ ਕਰਦੇ ਆਏ।
ਮੈਂ ਪਰਾਂ ਹੋ ਸਕਦਾ ਤੂੰ ਉੱਠ ਕਰਾ।
ਚੱਲ ਆਇਆ ਨਿੰਬੂ, ਆਇਆ ਨਿੰਬੂ। ਸਤਿ ਸ੍ਰੀ ਅਕਾਲ।
ਨੱਬੇ ਪੰਜ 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 ਨੱਬੇ। ਉਹ ਅਗਲੇ ਕਮਲਾ। ਆ ਦੇਖ ਸਕਦੇ ਤੁਸੀਂ, ਮਹੱਲਾ ਨਿਕਲ ਚੁੱਕਿਆ ਹੈ। ਦੇਖੋ ਤੁਸੀਂ ਸਿੰਘ ਆਪਣੇ ਜ਼ੋਰ ਦਿਖਾਉਂਦੇ ਹੋਏ। ਇਹ ਆਪਣੇ ਬਿੱਟੂ ਭਾਜੀ।
ਦੇਖੋ ਸਿੰਘਾਂ ਦਾ ਪੜਾਅ ਲੱਗ ਗਿਆ।
ਆ ਜਾਂਦਾ ਪੱਕੋ ਉਧਰ।
ਇੱਥੇ ਹੁਣ ਘੋੜ ਦੌੜ ਹੋਣੀ ਹੈ। ਕੀ ਹੋਣਾ ਇੱਥੇ?
ਇੱਥੇ ਘੋੜ ਦੌੜ ਹੋਏਗੀ।
ਏਦਾਂ ਨਹੀਂ ਕਰੀਦਾ, ਹੱਥ ਜੋੜ ਕੇ ਕਹੀਦਾ। ਘੋੜ ਦੌੜ ਚਾਲੂ ਹੋਣ। ਕੀ ਚਾਲੂ ਹੋਣ ਲੱਗਾ? ਘੋੜ ਦੌੜ ਚਾਲੂ ਹੋ ਗਈ। ਉਹ ਆਪਣੇ ਬਿੱਟੂ ਭਾਜੀ ਦੇਖ ਸਕਦੇ ਤੁਸੀਂ। ਪਹਿਲਾ ਘੋੜਾ ਆਂਦਾ ਆ, ਦੇਖੋ।
ਉਹਨੇ ਨਾਮ ਜ਼ਿਆਦਾ ਮਿਲਦੇ ਨੇ ਜਿੰਨੇ ਖੜੋ।
ਹੱਕਾ।
ਆਹ ਵੇਖੋ ਵਲੋਗ ਹੋ ਲਿਆ ਜੀ।
ਤੇ ਤੂੰ ਨੀ ਕੁੱਖ ਵੀ ਕਰਨਾ। ਮੈਨੂੰ ਪਹਿਲੇ ਪਤਾ ਕੋਈ ਉਹ ਲੈ ਗਿਆ, ਲੈ ਗਿਆ, ਇੱਕ ਲੈ ਗਿਆ, ਇੱਕ ਲੈ ਗਿਆ।
ਉਹ ਸਿੰਘ ਦੀ
ਇਹ ਨੀ ਰੁਕਦੇ ਟੰਗਾ।
ਉਹ ਦੇਖੋ, ਸਿੰਘ ਦਾ ਤਾਂ ਮਾਲਾ ਲੱਗ ਗਿਆ। ਤੁਸੀਂ ਦੇਖ।
ਖਾਲੀ ਨਹੀਂ ਆਉਣਾ।
ਹਾਂ, ਆ ਗਏ ਨਾ ਭਾਈ ਬਾਬਾ ਜੋਗਾ ਸਿੰਘ ਜੀ। ਉਹ ਬਸ ਬਸ ਹੋਇਆ ਸਾਈਡ ਤੇ ਚਲ। ਸਰ ਅੱਗੇ ਜੀ ਮਹੱਲਾ ਵਾਪਸ ਜਾਂਦੇ ਆ।
ਮਹੱਲੇ ਦੀ ਸਮਾਪਤੀ। ਕਾਲ।
ਮਹੱਲੇ ਦੀ ਸਮਾਪਤੀ ਹੋ ਗਈ ਹੈ ਜੀ। ਉਹ ਸਭ ਬਣਾ ਜੀ। ਹਾਂਜੀ, ਮਹੱਲੇ ਦੀ ਸਮਾਪਤੀ ਹੋ ਗਈ ਆ। ਹੁਣ ਤੁਹਾਨੂੰ
ਹੁਣ ਸਿੰਘ ਚੱਲ ਪਏ ਆਪਣੇ ਪੜਾਅ ਵੱਲ, ਤਰਨਾ ਦਲ। ਮਹੱਲੇ ਦੀ ਸਮਾਪਤੀ ਹੋ ਗਈ ਆ। ਸਿੰਘ ਜਾਂਦੇ ਹੋਏ ਆਪਣੇ ਪੜਾਅ ਵੱਲ।
ਲੋ ਵੀ ਮਹੱਲਾ ਸਮਾਪਤ ਹੋ ਗਿਆ ਹੁਣ ਤੇ ਹੁਣ ਆਪਾਂ ਘਰ ਨੂੰ ਚਾਲੇ ਪਾ ਲਗੇ ਆ। ਤੇ ਜੇ ਵਲੋਗ ਵਧੀਆ ਲੱਗਾ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰਨਾ ਕਿ ਵਲੋਗ ਕਿੱਦਾਂ ਦਾ ਲੱਗਾ ਹਨਾ। ਹਾਏ ਖਾਲਸਾ, ਹੁਣ ਆਪਾਂ ਕਰਨ ਲੱਗੇ ਆ ਵਲੋਗ the and. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।